ਅਹ ਭਾਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਕਰਨਦੀਪ ਸਿੰਘ ਜੀ।
ਕਰਨਦੀਪ ਜੀ, ਕੀ ਘਟਨਾ ਵਾਪਰੀ ਹੈ?
ਘਟਨਾ ਵੀਰ ਜੀ, ਅਸੀਂ ਅ, ਜਾਂਦੇ ਪਏ ਸੀ ਕਿਉਂਕਿ ਪਿਛਲੇ ਅਸੀਂ ਪੰਦਰਾਂ ਦਿਨਾਂ ਤੋਂ ਇੱਧਰ ਜੇ ਸੇਵਾ ਕਰਦੇ ਪਏ ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ। ਸਾਨੂੰ ਪਿੱਛੋਂ ਆਵਾਜ਼ ਆਈ ਆ ਕਿ ਕੋਈ ਬੰਦਾ ਜਿਹੜਾ ਡੁੱਬ ਕੇ ਡੁੱਬਦਾ ਪਿਆ ਵਾ। ਅਸੀਂ ਉਹਨੂੰ ਜਦੋਂ ਵੇਖਿਆ, ਉਹਨੂੰ ਮੌਕੇ ਤੇ ਕੱਢ ਕੇ ਜਿਹੜਾ ਲੈ ਕੇ ਆਏ, ਹੁਣ ਇੱਥੇ ਜਿਹੜਾ ਪਹੁੰਚੇ ਅਸੀਂ।
ਤੇ ਕਿੱਦਾਂ ਹਾਲਤ ਕਿਵੇਂ ਹੈ?
ਹਾਲਾਤ ਵੀਰ ਜੀ ਵੈਸੇ ਤੇ ਅ, ਦੇਖਣ ਨੂੰ ਲੱਗਦਾ ਡੈਡ ਵਾ ਜੀ, ਅਰਦਾਸ ਹੀ ਆ।
ਠੀਕ। ਕੋਈ ਪਤਾ ਲੱਗਾ ਕਿ ਪਹਿਲਾਂ ਡੁੱਬਿਆ ਹੋਇਆ ਸੀਗਾ ਜਾਂ?
ਨਹੀਂ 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 ਵੀਰ ਜੀ, ਉਹ ਅ, ਉੱਥੇ ਹੈਗੇ ਸੀਗੇ, ਉਹਨਾਂ ਦਵਾ ਦਾ ਜਦੋਂ ਦੇਖਿਆ ਇਹਨੂੰ ਕੱਢ ਕੇ ਤੇ ਬਾਹਰ ਰੱਖਿਆ ਵਾ ਤੇ ਪਰ ਇੰਨਾ ਕੋਈ ਅਗਨਬੋਟ ਇੱਧਰ ਗਿਆ ਸੀ, ਉਹਨੂੰ ਆਵਾਜ਼ਾਂ ਵੀ ਮਾਰਦੇ ਰਹੇ, ਉਹ ਰੁਕਿਆ ਹੀ ਨਹੀਂ। ਅਸੀਂ ਫਿਰ ਪਿੱਛੋਂ ਉੱਥੋਂ ਸਾਨੂੰ ਫੋਨ ਆਇਆ, ਫਿਰ ਅਸੀਂ ਵਾਪਸ ਗਏ ਉੱਥੇ।
ਕੋਈ ਪਤਾ ਲੱਗਾ ਕਿੱਥੋਂ ਦਾ ਰਹਿਣ ਵਾਲਾ?
ਇਹ ਤੇ ਪਿੰਡ ਟੱਲੀ ਗੁਲਾਮ ਦਾ ਰਹਿਣ ਵਾਲਾ ਜੀ।
ਕੀ ਨਾਮ ਕੀ ਹੈ?
ਬਾਊ ਸਿੰਘ ਜੀ, ਫਾਦਰ ਨੇਮ ਦਾ ਦਿਆਲ ਸਿੰਘ ਵਾ ਜੀ ਇਦਾਂ ਦੇ।
ਠੀਕ। ਹੁਣ ਕਿੱਥੇ ਲੈ ਕੇ ਗਏ ਆ?
ਹੁਣ ਇਹਨੂੰ ਹਸਪੀਟਲ ਲੈ ਗਏ ਫਿਰੋਜ਼ਪੁਰ।
ਅਹ ਬਾਈ ਜੀ, ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਗੁਰਮੇਜ ਸਿੰਘ ਹੈ ਜੀ, ਪਿੰਡ ਧੀਰਾ ਘਰਾ, ਜ਼ਿਲ੍ਹਾ ਫਿਰੋਜ਼ਪੁਰ ਜੀ।
ਅਹ ਕੀ ਘਟਨਾ ਵਾਪਰੀ ਹੈ?
ਇਹ ਜੀ ਬੇੜੀਆਂ ਦੀ ਘਾਟ ਹੋਣ ਕਰਕੇ ਜਿਹੜਾ ਪਹਿਲਾ ਮੁੰਡਾ ਅ, ਡੁੱਬਿਆ ਵਾ ਤਿੰਨ ਦੋ ਤਿੰਨ ਦਿਨ ਪਹਿਲੋਂ, ਉਹ ਵੀ ਕਿਸ਼ਤੀਆਂ ਦੀ ਘਾਟ ਹੋਣ ਕਰਕੇ, ਪ੍ਰਸ਼ਾਸਨ ਦੀ ਨਿਗਰਾਨੀ ਕਰਕੇ ਅਤੇ ਉਹਨਾਂ ਨੂੰ ਆਪਣੀ ਰੋਟੀ ਰੋਜੀ ਜਾਂ ਕੋਈ ਨਾ ਕੋਈ ਦਵਾਈ ਬੂਟੀ ਲੈਣ ਵਾਸਤੇ ਉਹਨਾਂ ਨੂੰ ਬਾਹਰ ਜਾਣਾ ਪੈਂਦਾ ਸੀ। ਇਸੇ ਤਰ੍ਹਾਂ ਹੀ ਇਹ ਮੁੰਡਾ ਵੀ ਜਿਹੜਾ, ਇਹ ਵੀ ਕੁਝ ਲੈਣ ਵਾਸਤੇ ਬਾਹਰ ਜਾ ਰਿਹਾ ਸੀਗਾ ਤੇ ਇਹਨੂੰ ਵਿਚਾਰੇ ਨੂੰ ਬੇੜੀ ਨਹੀਂ ਮਿਲੀ ਤੇ ਮਜਬੂਰੀ ਸੀ ਉਹਦੀ ਤੇ ਉਹ ਤੁਰ ਕੇ ਤੁਰ ਪਿਆ ਜੀ। ਤੇ ਇਸ ਕਰਕੇ ਉਹ ਰਸਤੇ ਦੇ ਵਿੱਚ ਕਿਤੇ ਅ, ਡੂੰਘਾ ਥਾਂ ਸੀਗਾ, ਸੜਕਾਂ ਟੁੱਟੀਆਂ ਸੀ ਥਾਂ ਥਾਂ ਤੋਂ, ਪ੍ਰਸ਼ਾਸਨ ਦਾ ਧਿਆਨ ਨਹੀਂ, ਸੜਕਾਂ ਪਹਿਲਾਂ ਦੀਆਂ ਟੁੱਟੀਆਂ ਜਿਹੜੀਆਂ ਨਹੀਂ ਹੁਣ ਟੁੱਟ ਗਈਆਂ ਤੇ ਟੋਏ ਪਏ ਆ ਡੂੰਘੇ ਥਾਂ ਦੇ ਵਿੱਚ, ਡਿੱਗ ਪਿਆ ਜੀ ਤੇ ਖਤਮ।
ਕੋਈ ਪਤਾ ਲੱਗਾ ਕਿੱਥੋਂ ਦਾ ਰਹਿਣ ਵਾਲਾ ਹੈ?
ਇਹ ਟੱਲੀ ਗੁਲਾਮ ਪਿੰਡ ਦੇ ਰਹਿਣ ਵਾਲਾ ਜੀ।
ਟੱਲੀ ਗੁਲਾਮ, ਠੀਕ।
ਇਹਦਾ ਇਹਦੀ ਉਮਰ ਕੋਈ ਪੈਂਤੀ ਛੱਤੀ ਸਾਲ ਹੋ ਗਈ ਜੀ।
ਕਿੰਨੀ ਕੁ ਉਮਰ ਹੋਊਗੀ? ਹੁਣ ਕਿੱਥੇ ਲੈ ਕੇ ਗਏ ਨੇ?
ਹੁਣ ਸਿਵਲ ਹਸਪੀਟਲ ਲੈ ਕੇ ਗਏ ਨੇ ਜੀ।
ਅਹ ਕੋਈ ਪਤਾ ਲੱਗਾ ਬ- ਹਾਲਤ ਕਿਸ ਤਰ੍ਹਾਂ ਦੀ?
ਹਾਲਤ ਤਾਂ ਡੈਡ ਹੀ ਜਾਪਦਾ ਜੀ। ਹਾਂਜੀ।
ਕਿੱਦਾਂ ਦੇਖਦੇ ਹੋ, ਕਿਉਂਕਿ ਅਹ, ਪਰਸੋਂ ਚੌਥ ਵੀ ਇੱਕ ਮੌਤ ਹੋਈ ਆ ਪਾਣੀ 'ਚ ਡੁੱਬਣ ਕਰਕੇ ਔਰ ਅੱਜ ਫਿਰ ਇੱਕੋ ਪਿੰਡ ਦੇ ਅ, ਟੱਲੀ ਗ੍ਰਾਮ ਦਾ ਜਿਹੜਾ ਨੌਜਵਾਨ ਸੀ ਛੱਤੀ ਸਾਲ ਦਾ, ਉਸਦੀ ਅੱਜ ਮੌਤ ਹੋਈ ਹੈ।
ਗੱਲ ਇਹ ਕਿ ਬਹੁਤ ਹੀ ਦੁਖਦਾਈ ਘਟਨਾ ਹੈ। ਸਾਡੇ ਪ੍ਰਧਾਨ ਬਲੀ ਸਿੰਘ ਜੀ ਦਾ ਮੈਨੂੰ ਫੋਨ ਆਇਆ ਔਰ ਜਦੋਂ ਇਹਨਾਂ ਨੇ ਦੱਸਿਆ ਕਿ ਆਹ ਗੱਲ ਹੈ, ਬਾਊ ਸਿੰਘ ਦੀ ਮੌਤ ਹੋ ਚੁੱਕੀ ਹੈ, ਤਾਂ ਉਦੋਂ ਬਹੁਤ ਮਨ ਦੁਖੀ ਹੋਇਆ। ਮੈਂ ਜਦੋਂ ਆਇਆ, ਹੁਣ ਹਸਪੀਟਲ ਵੀ ਜਾ ਕੇ ਆਇਆ ਵਾਂ, ਮੈਂ ਡਾਕਟਰ ਸਾਹਿਬ ਨੂੰ ਪੁੱਛਿਆ ਔਰ ਡਾਕਟਰ ਸਾਹਿਬ ਨੇ ਕਿਹਾ ਕਿ ਜੇ ਇਹ ਬਚ ਸਕਦਾ ਸੀ ਜੇ ਮੌਕੇ ਤੇ ਮੈਡੀਕਲ ਸਹੂਲਤ ਇਹਨੂੰ ਮਿਲ ਜਾਂਦੀ, ਜੇ ਇਹਨੂੰ ਉਦੋਂ ਲਟਾਇਆ ਜਾਂਦਾ ਤਾਂ ਇਹਦੇ ਸਰੀਰ ਚੋਂ ਪਾਣੀ ਕੱਢਿਆ ਜਾਂਦਾ ਤੇ ਹੋ ਸਕਦਾ ਕਿ ਇਹ ਬਚ ਸਕਦਾ ਸੀ। ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਇਹਦੇ ਵਿੱਚ ਸਰਕਾਰ ਦੀ ਬਹੁਤ ਵੱਡੀ ਨਲਾਇਕੀ ਹੈ। ਜਦੋਂ ਸਰਕਾਰ ਨੂੰ ਪਤਾ ਹੈ ਕਿ ਅੱਜ ਤੁਸੀਂ ਦੇਖ ਲਓ ਕਿ ਕਰੀਬ ਪੱਚੀਆਂ ਦਿਨਾਂ ਤੋਂ ਜਿਹੜਾ ਕਿ ਪਾਣੀ ਇਸ ਏਰੀਏ ਦੇ ਵਿੱਚ ਹੈ, ਅੱਜ ਜਦੋਂ ਤੋਂ ਪਾਣੀ ਦੋ ਢਾਈ ਫੁੱਟ ਨੀਵਾਂ ਹੋਇਆ ਉਦੋਂ ਤੋਂ ਸਰਕਾਰ ਜਿਹੜੀ ਉਹ ਲਾਪਰਵਾਹ ਹੋ ਗਈ ਹੈ ਔਰ ਕੋਈ ਸਰਕਾਰ ਦਾ ਅਫਸਰ ਜਿਹੜਾ ਅੱਜ ਕਿਸੇ ਬੰਨ ਦੇ ਉੱਪਰ ਨਹੀਂ ਹੈਗਾ ਗਾ। ਅੱਜ ਜਿਵੇਂ ਇੱਥੇ ਅਸੀਂ ਨਿਹਾਲਰ ਵਿਲਾ ਦੇ ਵਿੱਚ ਖੜੇ ਆ, ਇੱਥੋਂ ਟੱਲੀ ਗਲਾ ਗੁਲਾਮ ਨੂੰ ਜੇ ਵੋਟਾਂ ਜਾਂਦੀਆਂ ਨੇ, ਆ ਹੁਣੇ ਇੱਕ ਮਾਤਾ ਦੱਸ ਰਹੀ ਸੀ, ਕਹਿੰਦੀ ਵੋਟਾਂ ਤਾਂ ਜੇ ਸਾਡੇ ਕੋਲ ਹੈਗੀਆਂ ਨੇ ਪਰ ਸਾਨੂੰ ਲਿਜਾਂਦਾ ਕੋਈ ਨਹੀਂ। ਔਰ ਲੋਕ ਵਿਚਾਰੇ ਕਰਨ ਵੀ ਕੀ?
ਖੱਜਲ ਖਰਾਬ ਹੋਏ ਲੋਕ ਜਦੋਂ ਦੇਖਦੇ ਆ ਕਿ ਆ ਰੋਡ ਜਾਂਦੀ ਆ ਤੇ ਲੋਕ ਰੋਡ ਦੇ ਉੱਤੇ ਚੱਲ ਪੈਂਦੇ, ਪਰ ਇਹ ਨਹੀਂ ਨਾ ਪਤਾ ਕਿ ਅੱਗੇ ਰੋਡ ਟੁੱਟੀ ਏ ਜਾਂ ਅੱਗੇ ਵੀਹ ਫੁੱਟ ਦਾ ਟੋਇਆ ਜਾਂ ਪੱਚੀ ਫੁੱਟ ਦਾ। ਇਹ ਗੱਲ ਹੀ ਬਾਊ ਸਿੰਘ ਨਾਲ ਹੋਈ ਹੈ। ਬਾਊ ਸਿੰਘ ਦੇ ਸਾਥੀਆਂ ਨੇ ਮੈਨੂੰ ਦੱਸਿਆ ਕਿ ਅਸੀਂ ਜਾ ਰਹੇ ਸੀ ਤੇ ਇਹ ਕਹਿੰਦਾ ਯਾਰ ਮੈਂ ਅੱਗੇ ਜਾਣਾ, ਤੁਸੀਂ ਪਿੱਛੇ ਆ ਜਾਓ। ਔਰ ਯੂਨਾਈਟਿਡ ਸਿੱਖ ਦੇ ਜਿਹੜੀ ਸਾਡੀ ਇੱਥੇ ਕੰਮ ਕਰ ਰਹੀ ਹੈ, ਉਹਦੇ ਚ ਇਹਦਾ ਭਰਾ ਆਪ ਜਿਹੜਾ ਹੈ ਕਿ ਉਹ ਕੰਮ ਵੀ ਕਰਦਾ, ਸੇਵਾ ਕਰਦੇ ਨੇ ਔਰ ਸੇਵਾਦਾਰ ਪਰਿਵਾਰ। ਉਦੋਂ ਤੋਂ ਲੋਕਾਂ ਨੂੰ ਜਿਹੜਾ ਘਰਾਂ ਦੇ ਵਿੱਚ ਉਹ ਬਾਹਰ ਲਿਆਉਣ ਦਾ ਕੰਮ ਕਰਦੇ ਆ, ਲੋਕਾਂ ਦੇ ਘਰਾਂ ਤੱਕ ਰਾਸ਼ਨ ਪਹੁੰਚਾਉਣ ਦਾ ਕੰਮ ਕਰਦੇ ਆ। ਔਰ ਬਾਊ ਸਿੰਘ ਨੇ ਵੀ ਇਹ ਜ਼ਿੰਮੇਵਾਰੀ ਸਮਝਦਾ ਆ, ਦੂਜਿਆਂ ਨੂੰ ਆਖਿਆ ਕਿ ਤੁਸੀਂ ਯਾਰ ਬੋਟ ਨਹੀਂ ਹੈਗੀ ਤੇ ਮੇਰੇ ਪਿੱਛੇ ਪਿੱਛੇ ਆਓ, ਮੈਂ ਅੱਗੇ ਚੱਲਦਾ। ਪਰ ਉਹ ਕਹਿੰਦੇ ਜੀ ਪਤਾ ਉਦੋਂ ਲੱਗਾ ਜਦੋਂ ਬਾਊ ਸਿੰਘ ਜਾ ਕੇ ਕਿ ਡੂੰਘੇ ਪਾਣੀ 'ਚ ਡਿੱਗ ਪਿਆ ਔਰ ਡੂੰਘੇ ਪਾਣੀ 'ਚ ਡਿੱਗ ਗਿਆ। ਫਿਰ ਅਸੀਂ ਜਿਹੜਾ ਕਿ ਅਸੀਂ ਫੋਨ ਕੀਤੇ, ਫਿਰ ਉਸ ਤੋਂ ਬਾਅਦ 'ਚ ਪਤਾ ਨਹੀਂ ਕਿੰਨੇ ਟਾਈਮ ਬਾਅਦ ਬੋਟ ਆਈ ਆ ਔਰ ਬੋਟ ਨੇ ਜਦੋਂ ਆਣ ਕੇ ਉਹਨੂੰ ਵਿੱਚੋਂ ਕੱਢਿਆ ਤਾਂ ਉਦੋਂ ਬਾਊ ਸਿੰਘ ਨੂੰ ਜਿਹੜੀ ਇਹ ਜੇ ਮੁੱਢਲੀ ਸਹਾਇਤਾ ਉਦੋਂ ਇੱਥੇ ਮਿਲਦੀ।